ਹਾਂਜੀ ਗਾਇਸ, ਸਵੇਰੇ ਉੱਠ ਕੇ ਸੱਚੇ ਪਾਤਸ਼ਾਹ ਵਾਹਿਗੁਰੂ ਦਾ ਨਾਮ ਲੈਤਾ। ਆਪਾਂ ਚੱਲੇ ਹਾਂ ਅੱਜ ਆਪਣੇ ਮਿਸਤਰੀ ਦਾ ਕੰਮ ਦੇਖਣ। ਮਿਸਤਰੀ ਨੇ ਮੈਨੂੰ ਬੁਲਾਇਆ, ਮਿਸਤਰੀ ਖੜਾ ਬਾਹਰ, ਕੁੰਡਾ ਖੋਲ੍ਹਿਆ ਆਪਾਂ, ਉਹ ਖੜਿਆ ਮਿਸਤਰੀ। ਇਹ ਮੁੰਡੇ ਹੈਗੇ ਨੇ ਜੀ ਆਪਣੇ ਦੋਸਤ ਮਿੱਤਰ, ਇਹਨਾਂ ਦਾ ਚੱਲ ਰਿਹਾ ਸੀ ਹਾਸੀ ਮਜ਼ਾਕ ਤੇ ਆਪਾਂ ਮਿਲਾਇਆ ਸਾਰਿਆਂ ਨਾਲ ਹੱਥ ਸਾਰਿਆਂ ਜੀ।
ਹਾਂਜੀ।
ਆਪਾਂ ਨੇ ਆਪਣੇ ਭਰਾਵਾਂ ਦੇ ਨਾਲ ਕੀਤੀ ਗੱਲਬਾਤ ਤੇ ਹੁਣ ਅਸੀਂ ਚੱਲੇ ਹਾਂ ਮਿਸਤਰੀ ਦੇ ਨਾਲ ਮਿਸਤਰੀ ਦਾ ਕੰਮ ਦੇਖਣ। ਮਿਸਤਰੀ ਦਾ ਕੰਮ ਚੱਲ ਰਿਹਾ ਸੀ ਜੋਰਾਂ ਜ਼ੋਰ ਤੇ ਮਿਸਤਰੀ ਨੇ ਖੋਲ੍ਹਿਆ ਗੇਟ। ਲਓ ਜੀ ਮਿਸਤਰੀ ਸਾਹਿਬ, ਖੋਲ੍ਹੋ ਗੇਟ। ਗੇਟ ਬਹੁਤ ਹੀ ਜ਼ਿਆਦਾ ਪਸੰਦ ਆਇਆ ਮੈਨੂੰ। ਡਿਜ਼ਾਈਨ ਦੇਖੋ ਗੇਟ ਦਾ, ਪੂਰਾ ਇੱਕ ਨੰਬਰ ਹੈ। ਹਾਂ, ਮਿਸਤਰੀ ਜੀ ਆਪਾਂ ਨੂੰ ਦੇਣਗੇ ਆਪਣੇ ਕੰਮ ਦੀ ਜਾਣਕਾਰੀ, ਅੰਦਰੋਂ ਲੈ ਕੇ ਬਾਹਰੋਂ ਸਾਰੀ ਟੋਟਲ। ਚਲੋ ਵਧਦੇ ਆਪਾਂ ਅੱਗੇ ਵੱਲ। ਮਿਸਤਰੀ ਨੇ ਜਿੰਨੇ ਵੀ ਕੰਮ ਕੀਤੇ ਨੇ, ਬਹੁਤ ਤਸੱਲੀ ਨਾਲ ਕੀਤੇ ਨੇ। ਅਸੀਂ ਪਹਿਲਾਂ ਵੀ ਇਹਨਾਂ ਦੇ ਮੰਨ ਲਓ ਜਿੱਥੇ ਕੰਮ ਕੀਤਾ ਉੱਥੇ ਗਏ ਹਾਂ। ਦੇਖੋ ਤੁਸੀਂ ਕੰਮ ਦੇਖੋ ਪੂਰਾ, ਬਹੁਤ ਇੱਕ ਨੰਬਰ ਕੰਮ ਹੈ। ਐਂ ਕੋਰਾਂ ਦੇਖੋ ਤੁਸੀਂ, ਇੱਕ ਨੰਬਰ ਐ ਪਲਾਸਟਰ, ਬਹੁਤ ਵਧੀਆ ਜ਼ਿਆਦਾ ਕੰਮ ਕਰਿਆ ਹੋਇਆ ਮਿਸਤਰੀ ਨੇ। ਹੁਣ ਕਰਦੇ ਹਾਂ ਆਪਾਂ ਮਿਸਤਰੀ ਨਾਲ ਗੱਲਬਾਤ, ਇਹਨਾਂ ਦੇ ਕੰਮ ਦੇ ਪ੍ਰਤੀ ਜਾਣਕਾਰੀ ਲੈਂਦੇ ਹਾਂ।
ਕੱਲੀ ਕੱਲੀ। ਮਿਸਤਰੀ, ਤੁਹਾਨੂੰ ਗੱਲ ਪੁੱਛਾਂ ਬਾਈ ਇੱਕ?
ਹਾਂਜੀ,
ਪੁੱਛੋ।
ਜਿਵੇਂ ਲੱਕੜ ਨੂੰ ਸਿਉਂਖ ਲੱਗਦੀ ਹੁੰਦੀ ਹੈ, ਤੁਸੀਂ ਮਾਲਕ ਨੂੰ ਐਂ ਕਾਹਤੋਂ ਖਾ ਜਾਂਦੇ ਹੋ, ਐਂ ਲੱਗੇ ਰਹਿੰਦੇ ਹੋ?
ਤੁਸੀਂ ਦੇਖ ਲਓ ਆਪੇ।
ਹੈਂ?
ਆਪੇ ਹੀ ਦੇਖ ਲਓ, ਆਹ ਕੰਮ ਚੈੱਕ ਕਰਕੇ ਦੇਖੋ।
ਚੈੱਕ ਤਾਂ ਕਰ ਲਿਆ, ਚੈੱਕ ਦਾ ਕੰਮ 'ਚ ਤਾਂ ਕੋਈ ਦਿੱਕਤ ਨਹੀਂ, ਕੋਰਾਂ ਜਮਾਂ ਕਿਰਪਾਨ ਵਾਂਗੂ ਸਿੱਧੀਆਂ ਖੜੀਆਂ ਨੇ ਪੂਰੀਆਂ। ਹੂੰ ਇਹ ਚੱਕਰ ਕੀ ਹੁੰਦਾ ਮਿਸਤਰੀ? ਮੈਨੂੰ ਲੱਗਦਾ ਤੁਸੀਂ ਆਪ ਨਹੀਂ ਲਾਟ ਮਰਵਾਉਂਦੇ, ਅਗਲੀ ਦੀ ਆਪ ਹੀ ਵੱਜ ਜਾਂਦੀ ਹੈ ਹਨਾ ਮਿਸਤਰੀ ਲਾਟ।
ਔਰ ਬੇਟਾ ਅ, ਪੈ- ਪੈਸਾ ਪ੍ਰੋਪਰਟੀ ਥੋੜੀ ਹੁੰਦੀ ਆ, ਬੈੱਡ ਵੱਡਾ ਲਾ ਕੇ ਖੜ ਜਾਂਦੇ ਆ।
ਅੱਛਾ ਅੱਛਾ, ਆਹ ਕੋਠੀ ਵਾਲੇ ਦਾ ਮਾਲਕ ਠੀਕ ਨੇ?
ਹੂੰ। ਹਾਂ, ਬਹੁਤ ਵਧੀਆ ਨੇ।
ਅੱਛਾ, ਇੱਕ ਕੋਠੀ ਆਪਾਂ ਪਹਿਲਾਂ ਪਾਈ ਸੀ, ਉਹ ਵੀ ਮਾਲਕ ਠੀਕ ਸੀ ਹਨਾ?
ਹਾਂ।
ਅੱਛਾ, ਇਹ ਐਂ ਮਤਲਬ ਵੀ ਅੱਡੀਆਂ ਚੱਕ ਕੇ ਫਾਹਾ ਨਹੀਂ ਲੈਣਾ ਚਾਹੀਦਾ ਕਿਸੇ ਨੂੰ।
ਹਾਂ, ਇਹ ਗੱਲ ਹੈਗੀ ਆ, ਹੈਗੀ ਆ ਇਹ ਗੱਲ।
ਹੈਂ? ਅੱਛਾ,
ਜਿੰਨੇ ਬਜਟ ਹੋਵੇ ਉਨੇ ਹੀ ਕੰਮ ਛੇੜੇ।
ਜਿੰਨਾ ਬਜਟ ਹੋਵੇ ਉਨਾ ਹੀ ਕੰਮ ਛੇੜਨਾ ਚਾਹੀਦਾ। ਗੱਲ ਸਹੀ ਆ ਬਈ ਮੁੰਡੇ ਦੀ। ਮਿਸਤਰੀ, ਤੈਨੂੰ ਤੇਰਾ ਕੰਮ ਬਹੁਤ ਸੋਹਣਾ ਲੱਗਿਆ, ਕੰਮ ਬੋਲਦਾ ਪੂਰਾ ਐ ਜਿਵੇਂ ਪਲਾਸਟਰ ਦੇ ਛੰਡ ਕੱਢੀ ਪਈ ਆ ਮਿਸਤਰੀ ਨੇ। ਕਿੰਨੇ ਦਿਨਾਂ 'ਚ ਕਰਤੀ ਮਿਸਤਰੀ ਇਹ ਕੋਠੀ ਪਲਾਸਟਰ?
ਇਹ ਵਿੱਚੋਂ ਵਿੱਚੋਂ ਦਸ ਦਿਨਾਂ ਚ।
ਦਸ ਦਿਨਾਂ 'ਚ?
ਹੂੰ।
ਇਹ ਕਿੰਨੇ ਸੌ ਫੁੱਟ ਏਰੀਆ ਮਿਸਤਰੀ?
ਸੋਲਾਂ ਸੌ ਫੁੱਟ ਏਰੀਆ।
ਸਾਰਾ ਸੋਲਾਂ ਸੌ ਫੁੱਟ ਏਰੀਆ। ਅੱਛਾ, ਠੀਕ ਹੈ ਜੀ, ਕੰਮ ਤਾਂ ਬਹੁਤ ਸੋਹਣਾ ਮਿਸਤਰੀ। ਇਹ ਮੰਨ ਲਓ ਨਿਉਆਂ ਤੋਂ ਲੈ ਕੇ ਉੱਪਰ ਤੱਕ ਸਾਰੀ ਤੁਸੀਂ ਨੇ ਕੰਪਲੀਟ ਕੀਤੀ ਆ?
ਹਾਂਜੀ।
ਠੀਕ ਹੈ, ਕੰਮ ਤਾਂ ਤੁਹਾਡਾ ਇੱਕ ਨੰਬਰ ਆ ਪੂਰਾ।
ਹਾਂਜੀ, ਦੇਖੋ ਮਿਸਤਰੀ ਦਾ ਕੰਮ ਬਹੁਤ ਹੀ ਸਫਾਈ ਦੇ ਨਾਲ ਦਸ ਤੋਂ ਗਿਆਰਾਂ ਦਿਨਾਂ ਦੇ ਵਿੱਚੋਂ ਅੰਦਰੋਂ ਅੰਦਰੋਂ ਪਲਾਸਟਰ ਕਰਤੀ ਥੋੜ੍ਹਾ, ਮਤਲਬ ਕਿ ਲੋਬੀ ਵਿੱਚੋਂ। ਹਾਲੇ ਫਰੰਟ ਥੋੜ੍ਹਾ ਜਿਹਾ ਰਹਿ ਗਿਆ, ਮਤਲਬ ਕਿ ਬਹੁਤ ਜ਼ਿਆਦਾ ਨਹੀਂ, ਥੋੜ੍ਹਾ ਜਿਹਾ ਕਹਿ ਸਕਦੇ ਆਪਾਂ। ਬਹੁਤ ਮਿਹਨਤ ਕੀਤੀ ਹੈਗੀ ਮਿਸਤਰੀ ਨੇ, ਬਹੁਤ ਜ਼ਿਆਦਾ ਮਿਹਨਤ ਕੀਤੀ ਹੈਗੀ। ਇਹ ਮਿਹਨਤ ਦੇਖੋ ਤੁਸੀਂ, ਕੱਲੀ ਕੱਲੀ ਚੀਜ਼ ਵੀ ਜਮਾਂ ਐਨ ਗੁੰਦ ਕੇ ਖੜਾਈ ਪਈ ਆ। ਦਸ ਗਿਆਰਾਂ ਦੇ ਵਿੱਚ ਸੋਲਾਂ ਸੌ ਫੁੱਟ ਏਰੀਆ ਕਵਰ ਕਰਨਾ ਬਹੁਤ ਔਖੀ ਗੱਲ ਆ।
ਤੁਹਾਡਾ ਕੰਮ ਬਹੁਤ ਸੋਹਣਾ ਲੱਗਿਆ ਮਿਸਤਰੀ ਜੀ।
Thank you.
ਤੇ ਹੁਣ ਇਸ ਤੋਂ ਬਾਅਦ ਤੁਸੀਂ ਜਦੋਂ ਆਪਣਾ ਛੇ ਸੱਤ ਵਜੇ ਤੁਹਾਡੀ ਛੁੱਟੀ ਹੋ ਜਾਂਦੀ ਹੈ, ਇਸ ਤੋਂ ਬਾਅਦ ਕੋਈ ਤੁਹਾਡਾ ਸਾਈਡ ਬਿਜ਼ਨਸ ਕਰਦੇ ਹੋ ਤੁਸੀਂ ਕੋਈ?
ਹਾਂ, ਕਰ ਲੈਂਦੇ ਜੀ।
ਅੱਛਾ, ਕੀ ਕਰਦੇ ਹੋ ਜੀ?
ਅਸੀਂ ਮੈਂ ਮੋਮੋਸ ਬਣਾ ਬਣਾ ਲੈਂਦਾ ਸੀ ਨਾਲ ਨਾਲ।
ਅੱਛਾ, ਉਹਦੇ ਵਿੱਚੋਂ ਕਿੰਨੇ ਕਮਾ ਲੈਂਦੇ ਹੋ ਤੁਸੀਂ?
ਉਹ 'ਚ ਕਮਾ ਲੈਂਦਾ ਮੈਂ ਪੰਜ ਚਾਰ ਸੌ ਰੁਪਇਆ।
ਪੰਜ ਚਾਰ ਸੌ ਰੁਪਇਆ। ਤੁਹਾਡੀ ਦਿਹਾੜੀ ਕਿੰਨੀ ਹੈ ਇੱਧਰ ਮਿਸਤਰੀ ਦੇ ਕੰਮ 'ਚ?
ਇੱਧਰ ਹੈਗੀ ਆ ਸਾਢੇ ਅੱਠ ਸੌ।
ਸਾਢੇ ਅੱਠ ਸੌ, ਸਾਢੇ ਅੱਠ ਸੌ ਤੇ ਤਿੰਨ ਕੁ ਸੌ ਤੁਹਾਨੂੰ ਸੌ ਰੁਪਇਆ ਬਣ ਜਾਂਦਾ ਤੁਹਾਨੂੰ।
ਹਾਂ ਜੀ।
ਗਿਆਰਾਂ ਬਾਰਾਂ ਸੌ ਬਣ ਜਾਂਦਾ।
ਵਧੀਆ, ਬਸ ਮਾਲਕ ਦੀ ਕਿਰਪਾ ਜੋ ਹੈਗਾ।
ਚਲੋ ਵਧੀਆ ਗੱਲ ਹੈ ਜੀ ਫਿਰ ਤਾਂ। ਇਹਦਾ ਮਤਲਬ ਫਿਰ ਇਹ ਸਿੱਖਿਆ ਮਿਲਦੀ ਹੈ ਤੁਹਾਡੇ ਕੰਮ ਤੋਂ, ਮਤਲਬ ਕਿ ਮਿਹਨਤ ਕਰਨੀ ਚਾਹੀਦੀ ਹੈ ਹਰ ਨੌਜਵਾਨ ਨੂੰ।
ਹਾਂਜੀ।
ਨੌਕਰੀਆਂ ਪਿੱਛੇ ਭੱਜੇ ਫਿਰਦੇ ਨੇ, ਆਪਦਾ ਬਿਜ਼ਨਸ ਕਰਨ ਤਾਂ ਬਹੁਤ ਵਧੀਆ ਗੱਲ ਆ।
ਹਾਂਜੀ ਹਾਂਜੀ।
ਚਲੋ ਵਧੀਆ ਗੱਲ ਹੈ ਜੀ ਇਹ ਤਾਂ।
ਜੋ ਕੋਈ ਅੱਠ ਦਸ ਹਜ਼ਾਰ ਤੇ ਨੌਕਰੀ ਤੇ ਵੀ ਆ, ਉਹ ਵੀ ਸਾਈਡ ਕਰ ਸਕਦਾ ਗਾ।
ਹਾਂ, ਪਾਰਟ ਟਾਈਮ ਜੇ ਪੜ੍ਹਨ ਵਾਲੇ ਮੁੰਡੇ ਨੇ ਪਾਰਟ ਟਾਈਮ ਕਰ ਸਕਦੇ, ਜਿਵੇਂ ਨੌਕਰੀ ਵਾਲਾ ਬੰਦਾ ਕੋਈ ਜਿਵੇਂ ਪ੍ਰਾਈਵੇਟ ਨੌਕਰੀ ਕਰਦਾ ਕੋਈ, ਉਹ ਵੀ ਸਾਈਡ ਬਿਜ਼ਨਸ ਕਰ ਸਕਦਾ ਵਾ।
ਹਾਂਜੀ। ਹਾਂਜੀ ਹਾਂ।
ਹਾਂ, ਤੁਹਾਡੀ ਆਹ ਮਿਹਨਤ ਦੇਖ ਕੇ ਮੈਨੂੰ ਬਹੁਤ ਜ਼ਿਆਦਾ ਬਹੁਤ ਵਧੀਆ ਫੀਲ ਹੋ ਰਿਹਾ।
Thank you.
ਹਾਂ।